ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਨਗਰ ਕੀਰਤਨ ਦਾ ਆਗਮਨ ਪਠਾਨਕੋਟ ਵਿਖੇ ਹੋਇਆ, ਜਿੱਥੇ ਵੱਖ-ਵੱਖ ਧਾਰਮਿਕ ਜਥੇਬੰਦੀਆਂ ਦੇ ਨਾਲ-ਨਾਲ ਸਮਾਜਿਕ ਸੰਸਥਾਵਾਂ ਵੱਲੋਂ ਵੀ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਫੁੱਲਾਂ ਦੀ ਵਰਖਾ ਕਰਕੇ ਗੁਰੂ ਮਹਾਰਾਜ ਜੀ ਦਾ ਸਵਾਗਤ ਕਿਹਾ ਤੇ ਨਾਲ ਹੀ ਉਹਨਾਂ ਨੇ ਜਲ ਸੇਵਾ ਪ੍ਰਸਾਦ ਦੀ ਸੇਵਾ ਵੀ ਇਸ ਮੌਕੇ ਤੇ ਗੁਰੂ ਚਰਨਾਂ ਦੇ ਵਿੱਚ ਭੇਂਟ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇਸ ਮੌਕੇ ਤੇ ਪਹੁੰਚੇ ਮੁਖੀ ਪ੍ਰਬੰਧਕ ਨੇ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਅੱਜ ਤੋਂ 350 ਸਾਲ ਪਹਿਲਾਂ ਜਦੋਂ ਪੰਡਿਤ ਕਿਰਪਾ ਰਾਮ ਜੀ ਆਪਣੀ ਇੱਕ ਪੁਕਾਰ ਲੈ ਕੇ, ਜਿਨ੍ਹਾਂ ਨੂੰ ਧਰਮ ਪਰਿਵਰਤਨ ਦੇ ਤਹਿਤ ਮੁਗਲਾਂ ਵੱਲੋਂ ਲਗਾਤਾਰ ਉਹਨਾਂ ਤੇ ਅਤਿਆਚਾਰ ਕੀਤਾ ਜਾ ਰਿਹਾ ਸੀ, ਜਦੋਂ ਗੁਰੂ ਦਰਬਾਰ ਵਿੱਚ ਪਹੁੰਚੇ ਸਨ ਤੇ ਉਹਨਾਂ ਨੇ ਪੁਕਾਰ ਕੀਤੀ ਸੀ ਕਿ ਉਹਨਾਂ ਦੇ ਧਰਮ ਦੀ ਰੱਖਿਆ ਕੀਤੀ ਜਾਵੇ ਤੇ ਧਰਮ ਦੀ ਖਾਤਰ ਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਸ਼ਹਾਦਤ ਦਿੱਤੀ ਸੀ, ਜਿਸ ਦੇ ਚਲਦਿਆਂ ਉਹਨਾਂ ਨੇ ਕਿਹਾ ਕਿ ਮਟਨ ਸਾਹਿਬ ਤੋਂ ਸ਼ੁਰੂ ਹੋਣ ਵਾਲੇ ਇਸ ਨਗਰ ਕੀਰਤਨ ਵਿਖੇ ਪੁਕਾਰ ਯਾਤਰਾ ਦੇ ਨਾਂ ਦੇ ਨਾਲ ਉਹਨਾਂ ਵੱਲੋਂ ਤੈਅ ਕੀਤੀ ਜਾਵੇਗੀ ਤੇ ਉਹਨਾਂ ਨੇ ਕਿਹਾ ਕਿ ਅਨੰਦਪੁਰ ਸਾਹਿਬ ਵਿਖੇ ਵੀ ਉਹਨਾਂ ਦਾ ਇਸ ਯਾਤਰਾ ਵੱਲੋਂ ਜਾਣਾ ਵੀ ਹੋਵੇਗਾ ਤੇ ਉੱਥੇ ਇਹ ਸਮਾਪਨ ਵੀ ਹੋਵੇਗਾ। ਉਹਨਾਂ ਨੇ ਕਿਹਾ ਕਿ ਇਸ ਦਾ ਇੱਕ ਹੀ ਉਦੇਸ਼ ਹੈ ਕਿ ਬਿਨਾਂ ਕਿਸੇ ਧਰਮ ਦੇ ਭੇਦਭਾਵ ਤੋਂ ਇੱਕ ਹੋ ਕੇ ਪਿਆਰ ਦੇ ਨਾਲ ਮਨੁੱਖਤਾ ਦੀ ਸੇਵਾ ਕੀਤੀ ਜਾਵੇ ਤੇ ਮਨੁੱਖਤਾ ਦੀ ਹੀ ਰੱਖਿਆ ਕੀਤੀ ਜਾਵੇ। ਗੁਰੂ ਮਹਾਰਾਜ ਜੀ ਨੇ ਵੀ ਇਹੀ ਕੀਤਾ ਸੀ। ਉਹਨਾਂ ਨੇ ਹਿੰਦੂ ਸਿੱਖਾਂ ਦੀ ਧਰਮ ਤੋਂ ਉੱਪਰ ਉੱਠ ਕੇ ਉਹਨਾਂ ਨੇ ਮਨੁੱਖਤਾ ਵਾਸਤੇ ਆਪਣੀ ਸ਼ਹਾਦਤ ਦਿੱਤੀ ਸੀ ਤੇ ਉਹਨਾਂ ਨੇ ਕਿਹਾ ਕਿ ਲੋਕਾਂ ਵਿੱਚ ਜਿਹੜਾ ਪਿਆਰ ਉਸ ਸਮੇਂ ਸੀ, ਅੱਜ ਵੀ ਉਸੇ ਪਿਆਰ ਨੂੰ ਲੈ ਕੇ ਸਾਨੂੰ ਅੱਗੇ ਵਧਣਾ ਚਾਹੀਦਾ ਤੇ ਬਿਨਾਂ ਕਿਸੇ ਭੇਦਭਾਵ ਤੋਂ ਮਨੁੱਖਤਾ ਦੀ ਸੇਵਾ ਕਰਨੀ ਚਾਹੀਦੀ ਹੈ, ਉਸ ਦੀ ਰੱਖਿਆ ਵਾਸਤੇ ਹਮੇਸ਼ਾ ਤਿਆਰ ਰਹਿਣਾ ਚਾਹੀਦਾ ਹੈ। ਤੇ ਇਹੀ ਰਸਤੇ ਸ੍ਰੀ ਗੁਰੂ ਮਹਾਰਾਜ ਜੀ ਵੱਲੋਂ ਦੱਸੇ ਗਏ ਸਨ ਤੇ ਇਹਨਾਂ ਤੇ ਚੱਲ ਕੇ ਅਸੀਂ ਆਪਣਾ ਜੀਵਨ ਵੀ ਸਫਲ ਕਰ ਸਕਦੇ ਹਾਂ।
धन्यवाद करता हूं कि आप लंबे समय से यहाँ खड़े हैं और आपके माध्यम के राਹੀਂ जो अपडेट होती है, उससे संगत में उत्साह बढ़ता है। ये नगर कीर्तन डिस्ट्रिक्ट अनंतनाग कश्मीर से मटन साहिब की धरती से निकला था, जहाँ से पंडित कृपा राम जी आज से 350 साल पहले गुरु तेग बहादुर पातशाह के पास यहाँ से गए थे, जो जबरन उनका धर्म परिवर्तन किया जा रहा था उस पुकार को लेके, तो जिसके कारण गुरु तेग बहादुर पातशाह ने अपनी शहादत दी थी। आज वही शिरोमणि गुरुद्वारा प्रबंधक कमेटी ने पुकार यात्रा इसका नाम रखा था, जो नगर कीर्तन के रूप में मटन साहिब से शुरू हुआ, तकरीबन 240 किलोमीटर, जिसमें तकरीबन हम 17-18 डिस्ट्रिक्ट्स कवर करके आए हैं। पहला जो रात का विश्राम था, वो डिस्ट्रिक्ट अनंतनाग कश्मीर से होकर जम्मू में आया था। रात का, रात्रि का विश्राम वहाँ पे था। सुबह वहाँ पे गुरमत समागम हुए, तो आप बड़ी गिनती में देख सकते हैं, तकरीबन अभी 2000 के करीब संगत जो है वो साथ में आई है। और 18 तारीख इस नगर कीर्तन की समाप्ति अनंतपुर साहिब की धरती में होनी है, जिसमें बहुत ज़्यादा उत्साह जम्मू कश्मीर की संगत का हमने रास्ते में देखा है। आज ये अभी पहला पड़ाव हम माधोपुर एंटर किया है, जो पंजाब की धरती, ये हमारे गुरु पीरों की धरती है। यहाँ पे आके तो वैसे ही सिख जो समझता है कि हम जैसे लड़कियां बोलती हैं, हम पेका घर में जा रहे हैं, पंजाब हमारा पेका घर है। हम जहाँ भी सिख बैठा है, वो अदर स्टेट में छोटी छोटी गिनती में बैठा है। सो ये एक शताब्दियाँ जो होती हैं, आपस में जो भाईचारा है, आप ये देखिए कि कृपा राम जी हिंदू थे, अगर उन्होंने फरियाद की तो गुरु तेग बहादुर पातशाह सिख थे, तो गुरु तेग बहादुर पातशाह ने अपना शहादत दी। इसका मतलब कि उस समय भी सिख और हिंदू का कितना प्यार था। ये आज थोड़े से कोई खुदगर्ज लोग होते हैं, जब भी कोई मुद्दा होता है उसको हिंदू सिख बनाते हैं। ये हमारा पुराना रिश्ता है, जिसको हम, ये शताब्दियां हमें सिखाती हैं कि इस भाईचारे को अगर इनसे हमने कुछ सीखना है, अगर तो केवल ये नगर कीर्तन है, आए और चले गए, इसमें तकरीबन फिर कोई लाभ नहीं उठा पाएंगे। इसका लाभ यही है कि आपस में भाईचारा बनाकर रखें। आपस में जब भी हिंदू हमारे भाईचारे को जरूरत पड़े तो सिख भाईचारा खड़ा रहे, सिख भाईचारे को जरूरत पड़े हिंदू भाईचारा खड़ा रहे।
ਸਤਿ ਸ਼੍ਰੀ ਅਕਾਲ ਪੂਰੇ ਨਗਰ ਵਾਸੀਆਂ ਨੂੰ। ਅੱਜ ਸ਼੍ਰੀਨਗਰ ਤੋਂ ਸ਼ੁਰੂ ਹੋਏ ਦਾ ਜੱਥਾ ਸਾਡੇ ਪਠਾਨਕੋਟ ਸ਼ਹਿਰ 'ਚ ਕਦਮ ਰੱਖ ਰਿਹਾ ਤੇ ਅੱਜ ਉਸੀ ਉਪਲਕਸ਼ 'ਚ ਅਸੀਂ ਪੂਰੇ ਟੀਮ ਦੇ ਨਾਲ ਉਹਨਾਂ ਦਾ ਸਵਾਗਤ ਕਰਨ ਵਾਸਤੇ ਇੱਥੇ ਢਾਂਗੂ ਰੋਡ ਪੀਰ ਬਾਬਾ ਚੌਂਕ ਦੇ ਸਾਹਮਣੇ ਖੜੇ ਹਾਂ। ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਬਲੀਦਾਨ ਦੇ ਕਾਰਨ ਹੀ ਅੱਜ ਸਾਡੇ ਦੇਸ਼ 'ਚ ਰਿਲੀਜੀਅਸ ਫਰੀਡਮ ਹੈ। ਉਹਨਾਂ ਨੇ ਮੁਗਲਾਂ ਦੇ ਜ਼ੁਲਮਾਂ ਦੇ ਅਗੇਂਸਟ ਆਵਾਜ਼ ਚੁੱਕੀ ਤੇ ਧਰਮ ਦੀ ਖਾਤਰ ਸ਼ਹਾਦਤ ਦਿੱਤੀ। ਮੈਂ ਪੂਰੇ ਪਠਾਨਕੋਟ ਦੇ ਤਰਫ ਤੋਂ ਸ਼ਤ ਸ਼ਤ ਨਮਨ ਕਰਦਾ ਗੁਰੂ ਮਹਾਰਾਜ ਦਾ। ਉਹਨਾਂ ਦੇ ਬਦੌਲਤ ਹੀ ਅੱਜ ਅਸੀਂ ਆਪਣੇ ਧਰਮ ਨੂੰ ਫੋਲੋ ਕਰ ਰਹੇ ਹਾਂ। ਆਉਣ ਵਾਲੇ ਹਜ਼ਾਰਾਂ ਸਾਲਾਂ ਤੱਕ ਅਸੀਂ ਗੁਰੂ ਮਹਾਰਾਜ ਦਾ, ਗੁਰੂ ਸਾਹਿਬ ਦਾ ਦੇਣ ਨਹੀਂ ਦੇ ਸਕਦੇ ਤੇ ਇਹ ਸਾਡੇ ਵਾਸਤੇ ਬਹੁਤ ਵੱਡੀ ਖੁਸ਼ਕਿਸਮਤੀ ਹੈ ਕਿ ਅੱਜ ਨਗਰ ਕੀਰਤਨ ਦਾ ਜੱਥਾ ਦੀ ਸੇਵਾ ਦਾ ਸਾਨੂੰ ਮੌਕਾ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ 350ਵਾਂ ਸਾਲ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ, ਅਸੀਂ ਸਾਰੇ ਉਹਨਾਂ ਦੇ ਆਸ਼ੀਰਵਾਦ ਲੈਣ ਵਾਸਤੇ ਪਠਾਨਕੋਟ ਬੈਠੇ ਹਾਂ। 1675 ਵਿੱਚ ਮੁਗਲਾਂ ਨਾਲ ਲੜਦੇ ਹੋਏ ਧਰਮ ਦੀ ਖਾਤਰ ਔਰ ਜਨ ਦੀ ਖਾਤਰ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਔਰ ਉਸੇ ਸ਼ਹਾਦਤਾਂ ਦਾ ਸਦਕਾ ਹੈ ਕਿ ਅਸੀਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਰੇ ਲੋਕ ਸਾਹ ਲੈ ਰਹੇ ਹਾਂ। ਅੱਜ ਜੰਮੂ ਤੋਂ ਪਾਲਕੀ ਸਾਹਿਬ ਚੱਲ ਕੇ ਆ ਰਹੇ ਨੇ ਪਠਾਨਕੋਟ, ਥੋੜੀ ਦੂਰ ਰਹਿ ਗਏ ਨੇ। ਅਸੀਂ ਪੀਰ ਬਾਬਾ ਚੌਂਕ ਤੇ ਬੈਠ ਕੇ ਸਾਰੇ ਉਹਨਾਂ ਦਾ ਨਤਮਸਤਕ ਹੋ ਕੇ ਸਵਾਗਤ ਕਰ ਰਹੇ ਹਾਂ, ਉਹਨਾਂ ਦਾ ਆਸ਼ੀਰਵਾਦ ਲਵਾਂਗੇ ਤੇ ਨਾਲ ਹੀ ਗੁਰੂ ਮਹਾਰਾਜ ਜੀ ਨੂੰ ਅਸੀਂ ਅਰਦਾਸ ਕਰਾਂਗੇ ਕਿ ਜਨ ਦਾ ਕਲਿਆਣ ਕਰਨ, ਸਭ ਵਿੱਚ ਪਿਆਰ ਵਸਾਣ ਔਰ ਨਾਲ ਹੀ ਸਾਡੇ ਲੋਕਾਂ ਵਿੱਚ, ਪਠਾਨਕੋਟ ਵਿੱਚ, ਪੰਜਾਬ ਦੇ ਲੋਕਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।